ਰਾਤ ਤਿੰਨ ਵੱਜ ਕੇ ਕੁਛ ਮਿੰਟ ਤੇ ਜੀ ਤਿੰਨ ਬੰਦੇ ਆਏ ਆ, ਲੱਖਾਂ ਰੁਪਈਆ ਦੀ ਚੋਰੀ ਹੋਈ ਹੈ, ਡੀਵੀਡੀ ਪਲੇਅਰ ਲੈ ਗਿਆ ਜੀ ਲਾਹ ਕੇ। ਪੁਲਿਸ ਆਈ ਹੈ ਜੀ, ਉਹ ਤਾਂ ਜ਼ਿੰਮੇਵਾਰੀ ਆਪਣੀ ਮਿੱਟੀ ਝਾੜ ਕੇ ਉਹ ਤਾਂ ਚਲੇ ਗਏ। ਉਹ ਤਾਂ ਕਹਿੰਦੇ ਜੀ ਤੁਸੀਂ ਹੁਣ ਵੈਰੀਫਾਈ ਇਨਕੁਆਇਰੀ ਕਰੋ। ਅਸੀਂ ਇਨਕੁਆਇਰੀ ਕਾਹਦੀ ਕਰੀਏ?
ਬਠਿੰਡਾ ਦੇ ਮੇਲਾ ਰੋਡ ਤੇ ਵਾਪਰੀ ਇੱਕ ਘਟਨਾ ਤੁਹਾਨੂੰ ਹੈਰਾਨ ਕਰ ਦੇਵੇਗੀ। ਦਰਅਸਲ ਮੈਡੀਕਲ ਸਟੋਰ ਦੇ ਉੱਪਰ ਦੇਰ ਰਾਤ ਚੋਰੀ ਹੋਈ। ਚੋਰੀ ਕਰਨ ਦੇ ਲਈ ਕਾਰ ਦੇ ਵਿੱਚ ਉਚੇਚੇ ਤੌਰ ਤੇ ਚੋਰ ਆਏ ਅਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਪੁਲਿਸ ਦੀ ਕੁਝ ਹੀ ਮੀਟਰ ਦੇ ਉੱਪਰ ਮੌਜੂਦਗੀ ਸੀ, ਪਰ ਮੌਜੂਦਗੀ ਦੇ ਬਾਵਜੂਦ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਉਹਨਾਂ ਨੇ ਲੱਖਾਂ ਦੀ ਚੋਰੀ ਹੈ ਜਿਹੜੀ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਕਰ ਲਈ। ਹਾਲਾਂਕਿ ਇਸ ਮੌਕੇ ਉਹਨਾਂ ਦੀ ਸਾਰੀ ਇਹ ਘਟਨਾ ਸੀਸੀਟੀਵੀ ਦੇ ਵਿੱਚ ਰਿਕਾਰਡ ਹੋ ਗਈ, ਪਰ ਇਸ ਦੌਰਾਨ ਉਹਨਾਂ ਦੇ ਮੂੰਹ ਬੰਨੇ ਹੋਏ ਸਨ, ਜਿਸ ਕਰਕੇ ਪਹਿਚਾਨਣਾ ਕਾਫੀ ਜ਼ਿਆਦਾ ਮੁਸ਼ਕਲ ਹੈ।
ਮੇਰਾ ਨਾਮ ਜੀ ਮੰਗਤ ਗਰਗ ਹੈ ਜੀ।
ਕਾਹਦੀ ਦੁਕਾਨ ਹੈ ਤੁਹਾਡੀ?
ਇਹ ਸਾਡੀ ਹੈਗੀ ਹੈ ਜੀ ਬੀਬੀ ਮੈਡੀਕਲ ਹਾਲ।
ਕਿੱਥੇ ਜੀ ਪੈਂਦੀ ਹੈ ਦੁਕਾਨ?
ਇਹ ਡਾਕਟਰ ਮੇਲਾ ਰਾਮ ਦੇ ਸਾਹਮਣੇ ਹੈ ਜੀ, ਅਮਰੀਤ ਸਿੰਘ ਰੋਡ ਤੇ।
ਕੀ ਹੋਇਆ ਕੀ ਹੈ?
ਰਾਤ ਤਿੰਨ ਵੱਜ ਕੇ ਕੁਛ ਮਿੰਟ ਤੇ ਜੀ ਤਿੰਨ ਬੰਦੇ ਆਏ ਆ, ਲੱਖਾਂ ਰੁਪਈਆ ਦੀ ਚੋਰੀ ਹੋਈ ਹੈ, ਡੀਵੀਡੀ ਪਲੇਅਰ ਲੈ ਗਿਆ ਜੀ ਲਾਹ ਕੇ।
ਕਾਸ ਤੇ ਆਏ ਸੀ ਚੋਰ?
ਕਾਰਾਂ ਤੇ ਜੀ, ਕਾਰਾਂ ਤੇ ਆਏ ਜੀ, ਪੂਰੀ ਤਸੱਲੀ ਨਾਲ ਚੋਰੀ ਹੋਈ ਹੈ ਜੀ। ਸਾਡੇ ਕੋਲ ਹੀ ਇੱਕ ਪੁਲਿਸ ਦੀ ਇੱਥੇ ਆਪਣੇ ਬਣੀ ਹੋਈ ਹੈ ਜੀ, ਡੰਪ ਬਣਿਆ ਹੋਇਆ, ਤੇ ਇੰਨੇ ਭੀੜ ਭੜੱਕੇ ਵਾਲੇ ਏਰੀਏ ਦੇ ਹੋਣ ਦੇ ਬਾਵਜੂਦ ਵੀ ਦੇਖੋ ਵੀ ਪੁਲਿਸ ਅਮ, ਇੱਥੇ ਕੋਈ ਇਹ ਆਪਣਾ ਜ਼ਿੰਮੇਵਾਰੀ ਨਹੀਂ ਸਮਝੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਦੇਖੋ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਉਣੀ ਚਾਹੀਦੀ ਹੈ। ਸੁਬਾਹ ਪੁਲਿਸ ਵਾਲੇ ਆਏ ਆ, ਪੁਲਿਸ ਵਾਲਿਆਂ ਨੂੰ ਅਸੀਂ ਬਕਾਇਦਾ ਮੌਕਾ ਦਿਖਾਇਆ। ਉਹਨੇ ਦੇਖੋ ਜੀ ਜ਼ਿੰਮੇਵਾਰੀ ਪੁਲਿਸ ਦੀ ਬਣਦੀ ਹੈ। ਪੁਲਿਸ ਕਹਿੰਦੀ ਤੁਸੀਂ ਵੀ ਆਪਦੀ ਇਹ ਵੈਰੀਫਾਈ ਕਰੋ ਤੇ ਸਾਨੂੰ ਦੱਸੋ ਜੀ ਤੁਹਾਡੀ ਡਿਊਟੀ ਕਾਹਦੇ ਵਾਸਤੇ ਹੈ ਇਹ।
ਕੀ ਲੱਗਦਾ ਨਹੀਂ ਚੋਰਾਂ ਕੋਲੇ ਕਾਰ ਵੀ ਚੋਰੀ ਦੀ ਹੋਊਗੀ ਨਾ?
ਬਿਲਕੁਲ ਜੀ ਬਿਲਕੁਲ, ਉਹ ਤਾਂ ਹੈਗਾ ਹੀ, ਪੂਰੇ ਤਸੱਲੀ ਨਾਲ ਕੀਤੀ ਹੈ ਜੀ। ਭੀੜ ਭੜੱਕੇ ਵਾਲਾ ਸਭ ਤੋਂ ਕਿਹੜਾ ਵੱਧ ਭੀੜ ਭੜੱਕੇ ਵਾਲਾ ਏਰੀਆ ਹੈਗਾ ਜੀ ਆਪਣੇ ਡਾਕਟਰ ਮੇਲਾ ਰਾਮ ਵਾਲਾ ਰੋਡ ਹੈ, ਚੌਵੀ ਘੰਟੇ ਚੱਲਦਾ ਹੈ।
ਦੱਸਿਆ ਜਾ ਰਿਹਾ ਬਠਿੰਡੇ 'ਚ ਹੋਰ ਵੀ ਚੋਰੀਆਂ ਹੋਈਆਂ ਹੈਗੀ ਤੁਹਾਡੇ ਮੈਡੀਕਲ ਭਾਈਚਾਰੇ ਵਿੱਚ।
ਚਾਰ ਚਾਰ ਚੋਰੀਆਂ ਕਹਿ ਰਹੇ ਆ ਜੀ, ਚਾਰ ਚੋਰੀਆਂ ਹੋਈਆਂ ਜੀ, ਚਾਰ ਚੋਰੀਆਂ ਹੋਈਆਂ।
ਇਸ ਤਰ੍ਹਾਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਸਭ ਤੋਂ ਵੱਡੀ ਗੱਲ ਤਾਂ ਵੀ ਪੁਲਿਸ ਹੈ ਕਿਸ ਵਾਸਤੇ ਆ ਇਹ?
ਹੂੰ।
ਹੁਣ ਜਦੋਂ ਵਪਾਰੀ ਸੇਫ ਹੀ ਹੈ ਨਹੀਂ, ਅਸੀਂ ਟੈਕਸ ਦਿੰਦੇ ਆ। ਦੇਖੋ ਸਭ ਤੋਂ ਵੱਡੀ ਗੱਲ ਤੇ ਆ, ਅਸੀਂ ਹੁਣ ਦੇਖੋ ਰਾਤ ਨੂੰ ਜਾ ਕੇ ਆਰਾਮ ਵੀ ਬੰਦੇ ਨੇ ਕਰਨਾ, ਪਰ ਹੁਣ ਕਿਹੜੇ ਪੈਟਰੋਲਿੰਗ ਵਾਲੇ ਆ ਜਾਂ ਹੋਰ ਆ, ਉਹ ਕਰਦੇ ਕੀ ਹੈਗੇ ਆ ਉਹ? ਜੋ ਇੰਨੀ ਪਰੇਸ਼ਾਨੀ ਹੋ ਰਹੀ ਆ ਵੀ ਗਵਰਨਮੈਂਟ ਕਿਹੜੀ ਹੈਗੀ ਆ, ਮਾਨ ਸਰਕਾਰ ਆ, ਸੁੱਤੀ ਪਈ ਹੋਈ ਆ ਉਹ।
ਪੁਲਿਸ ਆਈ ਸੀਗੀ ਹੁਣ?
ਪੁਲਿਸ ਆਈ ਹੈ ਜੀ, ਉਹ ਤਾਂ ਜ਼ਿੰਮੇਵਾਰੀ ਆਪਣੀ ਮਿੱਟੀ ਝਾੜ ਕੇ ਉਹ ਤਾਂ ਚਲੇ ਗਏ। ਉਹ ਤਾਂ ਕਹਿੰਦੇ ਜੀ ਤੁਸੀਂ ਹੁਣ ਵੈਰੀਫਾਈ ਇਨਕੁਆਇਰੀ ਕਰੋ। ਅਸੀਂ ਇਨਕੁਆਇਰੀ ਕਾਹਦੀ ਕਰੀਏ?
ਅੱਛਾ।
ਤੁਸੀਂ ਲੱਖਾਂ ਰੁਪਏ ਹੈ ਜੀ?
ਫਿੰਗਰਪ੍ਰਿੰਟਸ ਵਾਲੇ? ਫਿੰਗਰਪ੍ਰਿੰਟ ਵਾਲੇ ਆਏ ਸੀ?
ਕੋਈ ਨਹੀਂ ਆਇਆ ਜੀ ਫਿੰਗਰਪ੍ਰਿੰਟ ਵਾਲਾ।
ਇਹ ਤੁਹਾਡੀ ਜ਼ਿੰਮੇਵਾਰੀ ਕਾਹਦੀ ਹੈਗੀ ਹੈ ਜੀ? ਇਹ ਦੱਸੋ ਪਹਿਲਾਂ ਗੱਲ, ਤੁਸੀਂ ਪੈਸੇ ਕਾਹਦੇ ਲੈਂਦੇ ਹੋ ਲੋਕਾਂ ਤੋਂ ਤਨਖਾਹ?
ਪਰ ਇਸ ਤੋਂ ਬਾਅਦ ਹੈਰਾਨੀ ਉਸ ਸਮੇਂ ਜ਼ਿਆਦਾ ਹੋਈ ਜਦੋਂ ਚੋਰਾਂ ਦੇ ਵੱਲੋਂ ਚੋਰੀ ਕਰਨ ਤੋਂ ਬਾਅਦ ਮੈਡੀਕਲ ਸਟੋਰ ਦਾ ਸ਼ਟਰ ਖੁੱਲ੍ਹਾ ਛੱਡ ਦਿੱਤਾ ਗਿਆ, ਤਾਂ ਇੱਕ ਹੋਰ ਵਿਅਕਤੀ ਉੱਥੇ ਆਉਂਦਾ ਹੈ ਜੋ ਕਿ ਮੈਡੀਕਲ ਸਟੋਰ ਤੋਂ ਲੈਪਟਾਪ ਚੋਰੀ ਕਰਕੇ ਲੈ ਜਾਂਦਾ ਹੈ। ਇਸ ਵਿਅਕਤੀ ਨੇ ਆਪਣਾ ਮੂੰਹ ਵੀ ਕਵਰ ਨਹੀਂ ਕੀਤਾ ਹੋਇਆ ਸੀ, ਜਿਸ ਕਰਕੇ ਇਸ ਦੀ ਸਾਫ਼ ਤੌਰ ਤੇ ਪਹਿਚਾਣ ਆ ਰਹੀ ਹੈ। ਸੋ ਜਿੱਥੇ ਪਹਿਲਾਂ ਚੋਰਾਂ ਨੇ ਮੈਡੀਕਲ ਸਟੋਰ ਦਾ ਸਮਾਨ ਚੋਰੀ ਕੀਤਾ, ਕੁਝ ਨਕਦੀ ਚੋਰੀ ਕੀਤੀ, ਤਾਂ ਉੱਥੇ ਹੀ ਦੂਸਰੀ ਵਾਰ ਆਏ ਇੱਕ ਹੋਰ ਵਿਅਕਤੀ ਨੇ ਲੈਪਟਾਪ ਚੋਰੀ ਕਰ ਲਿਆ ਅਤੇ ਉਹ ਲੈਪਟਾਪ ਚੋਰੀ ਕਰਕੇ ਉੱਥੋਂ ਦੌੜ ਗਿਆ। ਹਾਲਾਂਕਿ ਉਸ ਵੱਲੋਂ ਲੈਪਟਾਪ ਨੂੰ ਇੱਕ ਕੱਪੜੇ ਦੇ ਵਿੱਚ ਜ਼ਰੂਰ ਲਪੇਟਿਆ ਗਿਆ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ, ਪਰ ਉਹ ਸੀਸੀਟੀਵੀ ਦੀ ਅੱਖ ਤੋਂ ਨਹੀਂ ਬਚ ਸਕਿਆ। ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸੀਸੀਟੀਵੀ ਫੁਟੇਜ ਵੀ ਆਪਣੇ ਕਬਜ਼ੇ ਵਿੱਚ ਲੈ ਲਈ ਗਈ ਹੈ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਬਠਿੰਡਾ ਤੋਂ ਧੀਰਜ ਦੀ ਰਿਪੋਰਟ, on air.